ਆਹ ਪਰਚੀਆਂ, 50 ਕੁ ਪਰਚੀਆਂ ਹੋਣਗੀਆਂ।
ਤੇ ਜਿਹੜੀਆਂ ਪਰਚੀਆਂ ਤੇ ਤੁਸੀਂ ਤੇਲ ਪਾ ਰਹੇ ਹੋ, ਕੌਣ ਕਿਹਦੇ ਕਹੇ ਤੋਂ ਪਾ ਰਹੇ ਹੋ ਤੁਸੀਂ ਤੇਲ?
ਮੈਨੂੰ नहीं पता, अंदर मैनेजर साहब से गल करो।
2-200 ਰੁਪਏ ਦੀਆਂ ਪਰਚੀਆਂ ਸ਼ਰੇਆਮ ਵੰਡ ਰਹੇ ਨੇਗੇ ਤੇ ਤੁਸੀਂ ਤੁਹਾਡਾ ਧਿਆਨ ਕਿੱਧਰ ਹੈ ਸਰ?
ਸਰ, ਮੈਂ ਦੇਖ ਰਿਹਾ ਜੀ, ਹੁਣੀ ਪਹੁੰਚਿਆ, ਹੁਣੀ ਪਹੁੰਚਿਆ।
ਉਹਨਾਂ ਦੇ ਸੰਬੰਧ 'ਚ ਰੈਲੀ ਕੱਢਣੀ ਸੀਗੀ ਤੇ ਬੀਜੇਪੀ ਵੱਲੋਂ।
ਸਰ, ਮੈਂ ਹੁਣੀ ਪਹੁੰਚਿਆ, ਜਸਟ ਦਫ਼ਤਰ ਚੋਂ ਆ ਰਿਹਾ, ਹੁਣੀ ਆ ਰਿਹਾ।
दो दो 200, 200, 200।
ਕਿਹਨੇ ਕਿਹਾ ਤੁਹਾਨੂੰ ਪੰਪ ਤੇਲ ਪਾਉਣ ਵਾਸਤੇ?
वो पर्ची आ रही, पा रहे हैं बस।
Jan Hetaishi, टीआरपी नहीं, भरोसा आपका।
ਸਰ, ਅੱਜ ਤੁਸੀਂ ਮਾਨਸਾ ਦੇ ਵਿੱਚ ਖੜੇ ਹੋ ਪੈਟਰੋਲ ਪੰਪ ਦੇ ਉੱਤੇ, ਉਹ 2-200 ਰੁਪਏ ਦੀਆਂ ਪਰਚੀਆਂ ਸ਼ਰੇਆਮ ਵੰਡ ਰਹੇ ਨੇਗੇ ਤੇ ਤੁਸੀਂ ਤੁਹਾਡਾ ਧਿਆਨ ਕਿੱਧਰ ਹੈ ਸਰ?
ਸਰ, ਮੈਂ ਦੇਖ ਰਿਹਾ ਜੀ, ਹੁਣੀ ਪਹੁੰਚਿਆ, ਹੁਣੀ ਪਹੁੰਚਿਆ ਸਰ।
ਸਰ, ਕੀ ਕਾਰਵਾਈ ਕਰ ਰਹੇ ਹੋ?
ਹੁਣੇ ਮੈਂ ਦੇਖਦਾ ਸਰ, ਮੈਂ ਦੇਖ ਰਿਹਾ ਜੀ।
ਸਰ, 15 ਮਿੰਟ ਤਾਂ ਸਾਨੂੰ ਹੋ ਗਏ ਗੱਡੀ
ਨਹੀਂ ਸਰ, ਮੈਂ ਹੁਣੀ ਪਹੁੰਚਿਆ, ਜਸਟ ਦਫ਼ਤਰ ਚੋਂ ਆ ਰਿਹਾ, ਹੁਣੀ ਆ ਰਿਹਾ।
ਸਰ, ਜਿਹੜੀਆਂ 2-200 ਦੀਆਂ ਪਰਚੀਆਂ
ਨਹੀਂ, ਮੈਂ ਹੁਣੀ ਆ ਰਿਹਾ ਜੀ, ਤੁਰੰਤ ਮੈਂ ਆ ਰਿਹਾ, ਮੈਂ ਦੇਖਦਾ, ਹੁਣੀ ਕਾਰਵਾਈ ਕਰਦੇ ਆਪਾਂ, ਦੇਖਦੇ ਆ ਸਰ।
ਠੀਕ ਹੈ ਸਰ।
ਦੇਖਦੇ ਆ ਸਰ।
ਕੀ ਨਾਮ ਹੈ ਜੀ ਤੁਹਾਡਾ?
राम बाबू।
ਰਾਮ ਬਾਬੂ, ਇੱਥੇ ਜਿਹੜੀਆਂ ਪਰਚੀਆਂ ਤੇ ਤੁਸੀਂ ਤੇਲ ਪਾ ਰਹੇ ਹੋ, ਕੌਣ ਕਿਹਦੇ ਕਹੇ ਤੋਂ ਪਾ ਰਹੇ ਹੋ ਤੁਸੀਂ ਤੇਲ?
ਮੈਨੂੰ नहीं पता, अंदर मैनेजर साहब से गल करो।
ਨਹੀਂ, ਪਰਚੀਆਂ ਤੇ ਕਿਹਦੀ ਪਰਚੀ ਆ ਉਹ?
वो गल कर लो मैनेजर साहब से।
ਨਹੀਂ, ਕਿਸ ਕਿਸ ਭੇਰ ਤੇ ਪਾ ਰਹੇ ਹੋ, ਕਿੰਨੇ ਕਿੰਨੇ ਰੁਪਏ ਦਾ ਤੇਲ ਪਾ ਰਹੇ ਹੋ?
दो दो 200, 200, 200।
ਕਿਹਨੇ ਕਿਹਾ ਤੁਹਾਨੂੰ ਪੰਪ ਤੇਲ ਪਾਉਣ ਵਾਸਤੇ?
वो पर्ची आ रही, पा रहे हैं बस।
ਨਹੀਂ, ਤੁਹਾਨੂੰ ਲੱਗਦਾ ਨਹੀਂ ਵੀ ਚੋਣ ਕਮਿਸ਼ਨ ਤੇ ਸਾਹਮਣੇ ਖੜਾ ਹੈਗਾ, ਚੋਣਾਂ ਚੱਲ ਰਹੀਆਂ ਨੇਗੀਆਂ, ਪਰਚੀਆਂ ਤੇ ਤੁਸੀਂ ਤੇਲ ਪਾਈ ਜਾਂਦੇ ਹੋ?
सर, मैंने क्या, अपने को पर्ची मिल रही, तेल पा रहे हैं, अपने को तो कोई वो है नहीं।
ਕੀ ਨਾਮ ਹੈ ਜੀ ਤੁਹਾਡਾ?
ਰਾਜਦੀਪ ਸਿੰਘ ਜੀ।
ਰਾਜਦੀਪ ਜੀ, ਅੱਜ ਤੁਸੀਂ ਜਿਹੜੀਆਂ ਪਰਚੀਆਂ ਵੰਡਦੇ ਹੋ, ਕਿਸ ਤਰ੍ਹਾਂ ਵੰਡ ਰਹੇ ਹੋ, ਕੌਣ ਜਿਹੜੇ?
ਉਹ ਅੱਜ ਹੀ ਹੌਬੀ ਧਾਲੀਵਾਲ ਲਿਆਉਣਾਗਾ, ਆਪਣੇ ਕੀ ਕਹਿੰਦੇ ਹੁੰਦੇ ਹੈਗੇ ਜਿਹੜੇ ਐਕਟਰ ਨੇਗੇ, ਉਹਨਾਂ ਦੇ ਸੰਬੰਧ 'ਚ ਰੈਲੀ ਕੱਢਣੀ ਸੀਗੀ ਤੇ ਬੀਜੇਪੀ ਵੱਲੋਂ, ਉਹਦੇ ਸੰਬੰਧ 'ਚ ਪਰਚੀਆਂ ਦੇ ਰਹੇ ਸੀ।
ਕਿੰਨੇ ਕਿੰਨੇ ਦੀਆਂ ਪਰਚੀਆਂ ਦੇ ਰਹੇ ਹੋ ਜੀ?
ਇੱਧਰ ਆ। ਇੱਧਰ ਆ।
200।
500 ਰੁਪਏ ਦੀਆਂ ਵੀ ਦੇ ਰਹੇ ਹੋ ਵਿੱਚ?
ਪੰਜ ਗੱਡੀ ਨੂੰ, ਕਾਰ ਨੂੰ 500।
ਕਿੰਨੀਆਂ ਕੁ ਪਰਚੀਆਂ ਦੇ ਚੁੱਕੇ ਹੋ ਹੁਣ ਤੱਕ?
ਆਹ ਪਰਚੀਆਂ 50 ਕੁ ਪਰਚੀਆਂ ਹੋਣਗੀਆਂ ਸਾਰੀਆਂ।
ਕਿਹਨੇ ਕਿਹਾ ਤੁਹਾਨੂੰ ਪਰਚੀਆਂ ਵੰਡਣ ਵਾਸਤੇ?
ਉਹ ਉੱਥੋਂ ਆਪਣੇ ਜੀ ਦਫ਼ਤਰ 'ਚ ਹੀ ਗਿਆ ਸੀਗਾ।